ਪਿੰਡਾਂ ਵਿੱਚ ਜਿਹੜੇ ਲੋਕ ਲਾਲ ਲਕੀਰ ਦੇ ਅੰਦਰ ਰਹਿੰਦੇ ਨੇ, ਕੇਂਦਰ ਸਰਕਾਰ ਚਾਹੁੰਦੀ ਹੈ ਕਿ ਉਹਨਾਂ ਨੂੰ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹਨਾਂ ਦੇ ਜਿਹੜੇ ਘਰ ਨੇ, ਉਹਨਾਂ ਦੇ ਕਾਗਜ਼ਾਤ ਮਿਲ ਜਾਣ। ਪਰ ਕਿਉਂ ਨਹੀਂ ਸਰਕਾਰ ਜਿਹੜੇ ਲੋਕਾਂ ਦਾ ਹੱਕ ਬਣਦਾ, ਜਿਹੜੀ ਸਰਕਾਰ ਦੇਸ਼ ਦੀ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਕਾਗਜ਼ ਦੇਣਾ ਚਾਹੁੰਦੀ, ਕਿਉਂ ਨਹੀਂ ਪੰਜਾਬ ਦੀ ਸਰਕਾਰ ਉਹਨੂੰ ਇੰਪਲੀਮੈਂਟ ਕਰ ਰਹੀ? ਕੀ ਸਿਰਫ ਇਸੇ ਗੱਲ ਕਰਕੇ ਨਹੀਂ ਇੰਪਲੀਮੈਂਟ ਕੀਤਾ ਜਾ ਰਿਹਾ ਕਿ ਮੋਦੀ ਸਰਕਾਰ ਵੱਲੋਂ ਇਹ ਯੋਜਨਾ ਚਲਾਈ ਜਾ ਰਹੀ ਹੈ ਵੀ ਕਿਤੇ ਮੋਦੀ ਸਰਕਾਰ ਦਾ ਨਾਮ ਨਾ ਹੋਵੇ? ਯਾਰ, ਜੇ ਕੋਈ ਯੋਜਨਾ ਚਲਾਉਂਦਾ ਤਾਂ ਨਾਮ ਤਾਂ ਹੋਣਾ ਹੀ ਹੈ। ਤੇ ਤੁਸੀਂ ਇਸ ਗੱਲ ਕਰਕੇ ਜਿਹੜੇ ਲੋਕ ਨੇ, ਕਿਉਂਕਿ ਖਾਸ ਕਰ ਗਰੀਬ ਤਬਕੇ ਦੇ ਉਹਦੇ ਵਿੱਚ ਲੋਕ ਨੇ, ਉਹ ਲੋਨ ਲੈਣ ਤੋਂ ਵੀ ਵਾਂਝੇ ਨੇ, ਕਿਉਂਕਿ ਲੋਨ ਵੀ ਕਿਸੇ ਪ੍ਰਾਪਰਟੀ ਦੇ ਅਗਰ ਕਾਗਜ਼ ਹੋਵੇ ਤਾਂ ਉਹਦੇ ਉੱਤੇ ਲੋਨ ਮਿਲਦਾ। ਹੋਰ ਸੈਂਟਰ ਦੀਆਂ ਬਹੁਤ ਵੱਡੀਆਂ ਸਕੀਮਾਂ ਨੇ। ਜੇ ਆਪਣੇ ਕੋਲ ਘਰ ਦੇ ਕਾਗਜ਼ਾਤ ਹੀ ਨਹੀਂ ਹੈਗੇ ਤਾਂ ਜਿਹੜਾ ਮਰਜ਼ੀ ਆ ਕੇ ਕਬਜ਼ਾ ਕਰ ਲਵੇ ਉਹਦੇ। ਤਾਂ ਇਹ ਸਕੀਮ ਨੂੰ ਬਹੁਤ ਜਲਦੀ ਤੋਂ ਜਲਦੀ ਜਿਹੜੀ ਪੰਜਾਬ ਸਰਕਾਰ ਉਹਨੂੰ ਇੰਪਲੀਮੈਂਟ ਕਰਨਾ ਚਾਹੀਦਾ। ਨਹੀਂ ਅਸੀਂ ਪਿੰਡ-ਪਿੰਡ ਜਾ ਰਹੇ ਹਾਂ, ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਇਸ ਗੱਲ ਬਾਰੇ ਦੱਸ ਰਹੇ ਹਾਂ ਤੇ ਪਿੰਡ ਦੇ ਲੋਕ ਇਸ ਗੱਲ ਦੇ ਵਿੱਚ ਬੜੇ ਰੋਹ ਦੇ ਵਿੱਚ ਨੇ ਕਿ ਜਿਹੜਾ ਇਹ ਸਾਡਾ ਜਿਹੜਾ ਹੱਕ ਹੈ ਉਹਨੂੰ ਮਾਰਿਆ ਜਾ ਰਿਹਾ ਹੈ। ਅਗਰ ਇਸ ਤਰੀਕੇ ਦਾ ਕੰਮ ਨਹੀਂ ਹੁੰਦਾ ਤਾਂ ਜਿਹੜੇ ਪਿੰਡਾਂ ਦੇ ਵਿੱਚ ਲੋਕ ਨੇ ਉਹ ਇਕੱਠੇ ਹੋਣਗੇ। ਮੇਰੀ ਬੇਨਤੀ ਹੈ ਸਰਕਾਰ ਨੂੰ ਵੀ ਵੀ ਜਲਦੀ ਤੋਂ ਜਲਦੀ ਜਿਹੜਾ ਲੋਕਾਂ ਦਾ ਬਣਦਾ ਹੱਕ ਹੈ, ਜਿਹੜੇ ਉਹਨਾਂ ਦੇ ਘਰਾਂ ਦਾ ਮਾਲਕਾਨਾ ਹੱਕ ਹੈ, ਉਹ ਲੋਕਾਂ ਨੂੰ ਦਿੱਤਾ ਜਾਵੇ, ਕਿਉਂਕਿ ਮੋਦੀ ਸਰਕਾਰ ਨੇ ਕਰੀਬ-ਕਰੀਬ 3 ਸਾਲ ਪਹਿਲਾਂ ਦੀ ਸਕੀਮ ਚਲਾਈ ਹੋਈ ਹੈ, ਪਰ ਹਾਲੇ ਤੱਕ ਉਹਨਾਂ ਨੂੰ ਬਣਦਾ ਹੱਕ ਨਹੀਂ ਮਿਲਿਆ।